ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ puff sleeves ਦੀ cutting ਕਰਨੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤੇ ਆਪਾਂ ਲੈਂਥ ਦਾ ਨਿਸ਼ਾਨ ਲਗਾ ਲਾਂਗੇ, ਜਿੰਨੀ ਆਪਾਂ ਲੰਬਾਈ ਲੈਣੀ ਆ ਉਹਦੇ ਵਿੱਚੋਂ ਆਪਾਂ ਨੀਚੇ ਪੱਟੀ ਵੀ ਲਗਾਉਣੀ ਹੈ। 4 ਇੰਚ ਦੀ ਆਪਾਂ ਪੱਟੀ ਲਗਾਉਣੀ ਹੈ ਤੇ 4 ਇੰਚ ਆਪਾਂ ਵਿੱਚੋਂ ਮਾਈਨਸ ਕਰ ਦਿੱਤੇ ਸੀ ਤੇ 12 ਇੰਚ ਦੀ ਲੈਂਥ ਲੰਬਾਈ ਰੈਡੀ ਰੱਖਣੀ ਹੈ। ਅੱਧਾ ਇੰਚ ਆਪਣਾ ਉੱਪਰਲੇ ਵਾਲੀ ਸਿਲਾਈ ਦੇ ਵਿੱਚ ਚੱਲ ਜਾਣਾ ਮੋਢੇ ਦੇ ਵਿੱਚ। ਤੇ ਆਪਾਂ ਇਸ ਤਰੀਕੇ ਨਾਲ ਪੱਟੀ ਦੀ cutting ਕਰਨੀ ਹੈ, ਜਿਹੜੀ ਆਪਣੀ ਲੈਂਥ ਪੂਰੀ ਪ੍ਰੋਪਰ ਵਧੀਆ ਬਣ ਜਾਵੇ। 12 ਇੰਚ ਆਪਾਂ ਰੈਡੀ ਰੱਖਣੀ ਹੈ ਪੱਟੀ, ਆਪਾਂ 5 ਇੰਚ ਦੀ cutting ਕਰਨੀ ਹੈ, ਕਿਉਂਕਿ ਆਪਾਂ ਵੱਧ ਇਸ ਕਰਕੇ ਕਰਨੀ ਕਿ ਆਪਣੇ ਮੋਢੇ ਵਾਲੀ ਸਿਲਾਈ ਦੇ ਵਿੱਚ ਜਾਣਾ ਤੇ ਆਪਣੇ ਨੀਚੇ ਦਬਾਅ ਦੇ ਵਿੱਚ ਜਾਣਾ, ਇਸ ਕਰਕੇ ਆਪਾਂ ਵੱਧ ਰੱਖਣੀ ਆ। ਤੇ ਜਿਹੜੀ ਆਪਾਂ ਲੰਬਾਈ ਲਈ ਹੋਈ ਸੀ ਉਹ ਆਪਾਂ 8 ਇੰਚ ਲਈ ਹੋਈ ਹੈ। ਤੇ ਹੁਣ ਆਪਾਂ ਇਹਦੀ ਜਿੰਨੇ ਪਲੇਟਸ ਪਾਉਣੇ ਆ ਆਪਾਂ ਨਿਸ਼ਾਨ ਲਗਾ ਲਾਂਗੇ। ਤੇ 5 ਇੰਚ ਦੇ ਆਪਾਂ ਪਲੇਟਸ ਪਾਉਣੇ ਆ। 5 ਇੰਚ ਜਿਹੜਾ ਆਪਾਂ ਕੱਪੜਾ ਵਾ ਇਹਦੇ 'ਚ ਆਪਾਂ ਚੋਣਾ ਪਾ ਕੇ ਕਵਰ ਕਰਨਾ ਵਾ। ਤੁਸੀਂ ਚੋਣਾ ਘੱਟ ਵੱਧ ਵੀ ਪਾ ਸਕਦੇ ਹੋ, ਤੁਸੀਂ ਜਿੰਨੇ ਵੀ ਕੱਪੜਾ ਲੈਣਾ ਲੈ ਸਕਦੇ ਹੋ। ਆਪਾਂ 5 ਇੰਚ ਦੇ ਵਿੱਚ ਵਿੱਚ ਹੀ ਆਪਾਂ ਜਿਹੜੀ ਚੋਣਾ ਵਾ ਪਾਉਣੀਆਂ ਵਾ। ਉਸ ਤੋਂ ਬਾਅਦ ਆਪਾਂ ਜਿਹੜਾ ਨਿਸ਼ਾਨ ਲਗਾਉਣਾ ਵਾ, ਇਹ ਆਪਾਂ ਨਿਸ਼ਾਨ ਲਗਾਉਣਾ ਵਾ ਜਿਹੜੇ ਆਪਣੇ ਮੋਢਾ ਕਿੰਨੇ ਤੇ ਆਪਾਂ ਚੜ੍ਹਨਾ ਉਹਦਾ ਨਿਸ਼ਾਨ ਲਗਾ ਲੈਣਾ ਆਪਾਂ। ਤੇ ਜਿਹੜੇ ਆਪਣੇ ਪਲੇਟਸ ਆਪਾਂ ਦੋ ਦੇ ਵਿੱਚ ਟੋਟਲ ਆਪਣੇ 4 ਇੰਚ ਦੇ ਵਿੱਚ ਆਪਣੇ ਪਲੇਟਸ ਕਵਰ ਹੋ ਜਾਣੇ, ਦੋਨੋਂ ਸਾਈਡ ਫੋਲਡਿੰਗ ਕੱਪੜਾ ਆਪਣਾ। ਤੇ ਇਸ ਤੋਂ ਬਾਅਦ ਆਪਾਂ ਲੈਂਥ ਦਾ ਨਿਸ਼ਾਨ ਲਗਾ ਲੈਣਾ। ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਜਿਹੜਾ ਆਪਾਂ ਇਹਦੀ ਬਾਜੂ ਆਪਣਾ ਮੋਢਾ ਕਿੰਨੇ ਤੇ ਆਉਂਦਾ ਵਾ ਆਪਾਂ ਨਿਸ਼ਾਨ ਲਗਾ ਲੈਣਾ। ਆਪਾਂ 13 ਇੰਚ ਦਾ ਰੱਖਿਆ ਹੋਇਆ ਵਾ ਵਿੱਚ ਜਿਹੜੇ ਪਲੇਟਸ ਤੇ ਪਾ ਕੇ ਨਿਸ਼ਾਨ ਵੀ। ਤੇ ਤੁਸੀਂ ਜੇ ਤੁਹਾਨੂੰ ਇਸ ਤਰ੍ਹਾਂ ਔਖਾ ਲੱਗਦਾ ਵਾ ਤਾਂ ਤੁਸੀਂ ਪਹਿਲਾਂ ਨਿਸ਼ਾਨ ਦੇ ਜਿਹੜੇ ਕੱਟ ਲਗਾ ਕੇ ਨੀਚੇ ਚੋਣਾ ਪਾ ਕੇ ਤੇ ਉਸ ਤੋਂ ਬਾਅਦ ਜਿਹੜਾ ਕੱਪੜੇ ਦੀ ਬਾਹਰਲਾ ਕੱਪੜਾ ਉਹਦੀ ਫਿਰ ਕਾਟ ਪਾ ਸਕਦੇ ਹੋ। ਇਸ ਤਰੀਕਾ ਵੀ ਸੌਖਾ ਵਾ, ਤੁਹਾਨੂੰ ਕਾਟ ਪਾਉਣ 'ਚ ਆਸਾਨੀ ਹੋਵੇਗੀ। ਜੇ ਤੁਸੀਂ ਇਸ ਤਰੀਕੇ ਨਾਲ ਪਾਓਗੇ ਤੇ ਤਾਂ ਵੀ ਤੁਹਾਨੂੰ ਆਸਾਨੀ ਹੋਵੇਗੀ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਅੰਦਰਲੀ ਸਾਈਡ 'ਤੇ ਆਪਾਂ 1.5 ਇੰਚ ਦਾ ਨਿਸ਼ਾਨ ਲਗਾ ਦਿੱਤਾ ਸੀ, ਕਿਉਂਕਿ ਆਪਾਂ ਮਾਰਜਨ ਵੀ ਵਿੱਚ ਐਡ ਕੀਤਾ ਹੋਇਆ ਵਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਬਾਜੂ ਦੀ ਸ਼ੇਪ ਦੇਣੀ ਆ। ਆਪਾਂ ਜ਼ਿਆਦਾ ਗਹਿਰਾਈ 'ਚ ਸ਼ੇਪ ਨਹੀਂ ਦੇਣੀ, ਕਿਉਂਕਿ ਆਪਣੇ ਉਹਦੇ ਵਿੱਚ ਚੋਣਾਂ ਪੈ ਜਾਣੀਆਂ ਵਾ ਤੇ ਇਹਦੇ ਵਿੱਚ ਆਪਣੇ ਬਾਜੂ ਕਵਰ ਹੋ ਜਾਣੀ ਆ। ਤੇ ਨੀਚੇ ਵੀ ਆਪਾਂ 5 ਇੰਚ ਤੇ ਹੀ ਨਿਸ਼ਾਨ ਲਗਾਇਆ ਹੋਇਆ, ਕਿਉਂਕਿ 5 ਇੰਚ ਤੇ ਹੀ ਆਪਣਾ ਜਿਹੜੇ ਪਲੇਟਸ ਤੇ ਉਹ ਪੈਣੇ ਆ। ਤੇ ਇਸ ਤੋਂ ਬਾਅਦ ਆਪਾਂ ਆਪਣੇ ਜਿਹੜੇ ਪਲੇਟਸ ਪੈਣੇ ਉਹਦਾ ਕੱਪੜੇ ਦਬਾਅ ਦੇ ਵਿੱਚ ਰੱਖਦੇ ਹੋਏ ਤੇ ਬਾਹਰਲੀ ਸਾਈਡ ਤੇ ਆਪਾਂ ਕੱਪੜਾ ਰੱਖਿਆ ਹੋਇਆ ਐਕਸਟਰਾ, ਕਿਉਂਕਿ ਆਪਣਾ ਜਿਹੜੀ ਸਿਲਾਈ ਦੇ ਵਿੱਚ ਵੀ ਜਾਣਾ ਤੇ ਬਾਹਰਲੀ ਸਾਈਡ ਤੇ ਆਪਣਾ 1.5 ਇੰਚ ਮਾਰਜਨ ਚਾਹੀਦਾ ਹੀ ਆ। ਇਸ ਤੋਂ ਬਾਅਦ ਆਪਾਂ ਇਹਦੀ cutting ਕਰ ਦਾਂਗੇ। ਤੇ ਮਾਰਜਨ ਵਿੱਚ ਆਪਾਂ ਐਡ ਕਰਕੇ, ਚੋਣਾ ਆਪਾਂ ਐਡ ਕਰਕੇ ਤੇ ਫਿਰ ਆਪਾਂ cutting ਕਰਦੇ ਪਏ ਆ। ਆਪਾਂ ਨਾਰਮਲੀ cutting ਨਹੀਂ ਕਰ ਦੇਣੀ, ਕਿਉਂਕਿ ਆਪਣੇ ਪਲੇਟਸ ਦੇ ਵਿੱਚ ਆਪਾਂ ਐਡ ਕਰਨੇ ਆ ਕਿ ਆਪਣੇ ਪਲੇਟਸ ਪੈ ਗਏ ਆਪਣਾ ਕਿੰਨੇ ਕਿੰਨੇ ਗੈਪ ਤੇ ਪਾਉਣੇ ਆ ਤੇ ਆਪਣਾ ਕੱਪੜਾ ਮਾਰਜਨ ਵਿੱਚ ਐਡ ਹੋ ਕਿੰਨਾ ਆਪਣਾ ਕੱਪੜਾ ਬਚੇਗਾ ਬਾਹਰਲੀ ਸਾਈਡ ਤੇ, ਆਪਣੀ ਸਿਲਾਈ ਕਿੰਨੇ ਦਬਾਅ ਦੇ ਵਿੱਚ ਜਾਣੀ ਆ, ਉਹ ਵੀ ਆਪਾਂ ਵਿੱਚ ਐਡ ਕੀਤਾ ਹੋਇਆ ਵਾ। ਤੇ ਜਿਹੜੀ ਆਪਾਂ ਕਾਟ ਸੀ ਨਾਰਮਲ ਕਾਟ ਪਾਈ ਜਾਂਦੀ, ਕਿਉਂਕਿ ਇਹਦੇ ਵਿੱਚ ਪਲੇਟਸ ਪੈਣੇ ਆ ਆਪਣੇ, ਇਸ ਕਰਕੇ ਆਪਾਂ ਨਾਰਮਲ ਹੀ ਕਾਟ ਪਾਈ ਹੈ, ਗਹਿਰਾਈ ਦੇ ਵਿੱਚ ਆਪਾਂ ਕਾਟ ਨਹੀਂ ਪਾਈ। ਤੇ ਇਸ ਤੋਂ ਬਾਅਦ ਆਪਾਂ ਫਰੰਟ ਪੱਲੇ ਦੇ ਜਿਹੜੀ ਆਪਾਂ ਡਾਊਨ cutting ਕਰਦੇ ਹੁੰਨੇ ਆ ਆਪਾਂ, ਤੇ ਉਹ cutting ਕਰ ਲਾਂਗੇ ਆਪਾਂ। ਫਰੰਟ ਸਾਈਡ ਦੀ ਆਪਾਂ ਜਿਹੜੀ ਕਾਟ ਥੋੜੀ ਵੱਧ ਪਾਉਂਦੇ ਹੁੰਨੇ ਆ, ਬੈਕ ਨਾਲ ਆਪਾਂ ਵੱਧ cutting ਕਰਦੇ, ਜਿਵੇਂ ਆਪਾਂ ਨਾਰਮਲ ਬਾਜੂ ਦੀ cutting ਕਰਦੇ ਉਵੇਂ ਹੀ ਆਪਾਂ cutting ਕਰ ਲਾਂਗੇ। ਬਸ ਆਪਾਂ ਕੱਪੜਾ ਅੰਦਰਲੀ ਸਾਈਡ ਵੱਧ ਰੱਖਣਾ ਹੁੰਦਾ, ਕਿਉਂਕਿ ਆਪਣਾ ਪਲੇਟਸ ਪੈਣੇ ਆ ਇਹਦੇ ਵਿੱਚ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਜਿਹੜੇ ਇਹਦੇ ਕੱਟ ਲਗਾ ਲਾਂਗੇ।
ਤੇ ਇਸ ਤੋਂ ਬਾਅਦ ਆਪਾਂ 1 ਇੰਚ ਛੱਡ ਕੇ ਦਬਾ ਦਾ ਤੇ ਫਿਰ ਆਪਾਂ ਜਿਹੜੇ ਨੇ ਚੋਣਾਂ ਪਾਉਣੀਆਂ ਵਾ, ਕਿਉਂਕਿ ਆਪਾਂ ਇਸ ਕਰਕੇ ਦਬਾ ਛੱਡਿਆ, ਜੇ ਆਪਾਂ ਪਲੇਟਸ ਦੇ ਵਿੱਚ ਦੇ ਦਾਂਗੇ ਕੱਪੜੇ ਨੂੰ ਤੇ ਫਿਰ ਆਪਣਾ ਜਿਹੜੇ ਆਪਾਂ ਬਾਜੂ ਅਟੈਚ ਕਰਾਂਗੇ ਆਪਣੀ ਚੰਗੀ ਨਹੀਂ ਲੱਗੇਗੀ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਗੈਪ ਛੱਡਿਆ ਹੋਇਆ ਵਾ 1-1 ਇੰਚ ਦਾ, 1 ਜਾਂ ਅੱਧੇ ਇੰਚ ਤੁਸੀਂ ਗੈਪ ਛੱਡ ਕੇ ਚੋਣਾਂ ਪਾ ਸਕਦੇ ਹੋ। ਤੇ ਆਪਾਂ ਨਿਸ਼ਾਨ ਲਗਾ ਲਏ ਹੋਏ ਸੀ ਇੱਥੇ। ਹੁਣ ਆਪਾਂ ਪਲੇਟਸ ਪਾਉਣੇ ਆ। ਪਲੇਟਸ ਬਿਲਕੁਲ ਆਪੋ ਆਪਣੇ ਆਮੋ ਸਾਹਮਣੇ ਹੀ ਪੈਣੇ ਚਾਹੀਦੇ ਆ। ਜਿਸ ਤਰੀਕੇ ਨਾਲ ਆਪਣਾ ਪਲੇਟਸ ਉੱਪਰ ਵਾਲਾ ਹੋਵੇਗਾ, ਨੀਚੇ ਵਾਲਾ ਪਲੇਟਸ ਵੀ ਆਪਾਂ ਸੇਮ ਉਵੇਂ ਹੀ ਪਾਉਣਾ। ਪਹਿਲਾਂ ਤੁਸੀਂ ਉੱਪਰ ਵਾਲੇ ਪਲੇਟਸ ਪਾ ਲਓ, ਫਿਰ ਨੀਚੇ ਵਾਲੇ ਪਾ ਲਓ। ਤੇ ਜਿਹੜੇ ਪਲੇਟਸ ਪਾਉਣੇ ਬਿਲਕੁਲ ਆਪਾਂ ਉਹਦੇ ਕੱਪੜੇ ਦੇ ਸਾਹਮਣੇ ਸਾਹਮਣੇ ਪਾਉਣੇ ਆ, ਫਿਰ ਆਪਣਾ ਜਿਹੜੀ ਬਾਜੂ ਦਾ ਪਫ ਬਣਨਗੇ, ਵੈਸੇ ਆਪਣਾ ਪਫ ਨਹੀਂ ਬਣੇਗਾ। ਜੇ ਆਪਾਂ ਨਾਰਮਲੀ ਚੋਣਾਂ ਪਾ ਦਾਂਗੇ ਉੱਪਰ ਵਾਲੀਆਂ ਹੋਰ, ਨੀਚੇ ਵਾਲੀਆਂ ਹੋਰ, ਤੇ ਆਪਣੇ ਪਲੇਟਸ ਵਧੀਆ ਨਹੀਂ ਪੈਣਗੇ। ਆਪਾਂ ਜਿਵੇਂ ਉੱਪਰ ਚੋਣਾਂ ਪਾਉਣੀਆਂ ਉਵੇਂ ਹੀ ਆਪਾਂ ਨੀਚੇ ਪਾਉਣੀਆਂ ਵਾ, ਘੱਟ ਵੱਧ ਕੱਪੜਾ ਆਪਾਂ ਨਹੀਂ ਕਰਨਾ। ਜਿਸ ਤਰ੍ਹਾਂ ਆਪਾਂ ਉੱਪਰ ਜਿੰਨੀ ਆਪਾਂ ਚੋਣਾਂ ਪਾਈਆਂ ਵਾ, ਜਿਸ ਤਰ੍ਹਾਂ ਆਪਾਂ ਜਿੰਨਾ ਕੱਪੜਾ ਉੱਪਰੋਂ ਦਬਾਅ ਦੇ ਵਿੱਚ ਲਿਆ ਸੀ ਤੇ ਓਨਾ ਹੀ ਕੱਪੜਾ ਆਪਾਂ ਨੀਚੋਂ ਦਬਾਅ ਦੇ ਵਿੱਚ ਲੈਣਾ, ਫਿਰ ਆਪਣੀ ਜਿਹੜੀ ਚੋਣਾਂ ਵਾ ਪਰਫੈਕਟ ਪੈਣਗੀਆਂ, ਫਿਰ ਆਪਣਾ ਘੱਟ ਵੱਧ ਨਹੀਂ ਹੁੰਦਾ ਕੱਪੜਾ। ਤੇ ਚੋਣਾਂ ਪਾਉਣ ਤੋਂ ਬਾਅਦ ਵੀ ਆਪਣਾ ਜਿਹੜਾ ਪਫ sleeves ਆ ਫਿਰ ਹੀ ਉਹ ਵਧੀਆ ਲੱਗਦੀ ਬਣਨ ਤੋਂ ਬਾਅਦ। ਜੇ ਆਪਾਂ ਘੱਟ ਵੱਧ ਚੋਣਾਂ ਪਾ ਦਾਂਗੇ ਤੇ ਆਪਣਾ ਪਫ sleeves ਜਿਹੜੀ ਨਹੀਂ ਬਣੇਗੀ, ਉਹ ਕੁਛ ਹੋਰ ਹੀ sleeves ਬਣ ਜਾਏਗੀ। ਉਹਦੀ ਜਿਹੜੇ ਆ ਉੱਪਰ ਆਪਣੀ ਪਫ sleeves ਦਾ ਇਹੋ ਮਤਲਬ ਹੁੰਦਾ ਵਾ, ਆਪਣੀ ਜਿਹੜੀ ਬਾਜੂ ਫੁੱਲਵੀਂ ਫੁੱਲਵੀਂ ਬਣੇਗੀ। ਵੈਸੇ ਆਪਣੀ ਜੇ ਆਪਾਂ ਇਸ ਤਰੀਕੇ ਨਾਲ ਚੋਣਾਂ ਪਾਵਾਂਗੇ ਤੁਹਾਡੀ ਬਹੁਤ ਹੀ ਵਧੀਆ ਬਾਜੂ ਬਣਨਗੀ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੀ puff sleeves ਆ ਉਹ ਬਣਾ ਸਕਦੇ ਹੋ। ਇਹਦੀ ਕਟਿੰਗ ਕਰਕੇ ਤੁਸੀਂ ਇਸ ਤੋਂ ਬਾਅਦ ਜਿਹੜੀ ਇਹਦੀ ਸਟਿਚਿੰਗ ਇਸ ਤਰੀਕੇ ਨਾਲ ਕਰ ਸਕਦੇ ਹੋ। ਆਮੋ ਸਾਹਮਣੇ ਆਪਣੀ ਜਿਹੜੀ ਆ ਚੋਣਾਂ ਵਾ ਉਹ ਆਪਣੀ ਪੈਣੀਆਂ ਚਾਹੀਦੀਆਂ ਇਸ ਤਰੀਕੇ ਨਾਲ, ਜਿਵੇਂ ਤੁਹਾਨੂੰ ਮੈਂ video ਦੇ ਵਿੱਚ ਦੱਸਿਆ ਹੋਇਆ ਵਾ। ਤੁਸੀਂ ਇਸ ਤਰੀਕੇ।
ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।